ਤੁਸੀਂ Punjab Diary. ਜਿਹੜੇ ਦੋ ਪਹੀਏ ਵਾਹਨ ਆ, ਸਕੂਟਰ, ਮੋਟਰਸਾਈਕਲ ਆ, ਉਹਨਾਂ ਦੀ ਵੀ ਸਪੀਡ ਬਕਾਇਦਾ ਲਿਮਟ ਰੱਖੀ ਗਈ ਹੈ। ਫੋਰ ਲੇਨ ਯਾਨੀ ਹਾਈਵੇ ਹੈ ਜਿਹੜਾ, ਉਸ ਤੇ ਸੌ ਦੀ ਸਪੀਡ ਤੇ ਚੱਲ ਸਕਦੇ ਆ। ਸ਼ਹਿਰੀ ਤੇ ਪੇਂਡੂ ਖੇਤਰ ਵਿੱਚ ਪੰਜਾਹ ਦੀ ਸਪੀਡ ਤੇ, ਸਕੂਲਾਂ ਦੇ ਨਜ਼ਦੀਕ ਪੱਚੀ ਦੀ ਸਪੀਡ ਤੇ ਤੇ ਹੋਰ ਰਸਤਿਆਂ ਤੇ ਪਚਵੰਜਾ ਦੀ ਸਪੀਡ ਉਹਨਾਂ ਨੂੰ ਰੱਖਣੀ ਲਾਜ਼ਮੀ ਹੋਵੇਗੀ ਤੇ ਜੇ ਵੱਧ ਕੀਤੀ ਤਾਂ ਫਿਰ ਕਾਰਵਾਈ ਹੋਵੇਗੀ। ਜਿਹੜੀਆਂ ਬੈਟਰੀਆਂ ਦੇ ਨਾਲ ਚੱਲਦੇ ਆ, ਉਹਨਾਂ ਲਈ ਵੀ ਸਪੀਡ ਨਿਰਧਾਰਤ ਕੀਤੀ ਗਈ ਹੈ। ਉਹਨਾਂ ਦੇ ਵਿੱਚ ਫੋਰ ਲੇਨ ਤੇ ਹਾਈਵੇ ਤੇ ਉਹ ਪੰਜਾਹ ਤੋਂ ਉੱਪਰ ਨਹੀਂ ਜਾ ਸਕਦੇ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਕੱਲ੍ਹ ਹੋਏ ਵੱਡੇ ਬੱਸ ਹਾਦਸੇ ਤੋਂ ਬਾਅਦ ਅੱਜ ਜ਼ਿਲ੍ਹਾ ਪ੍ਰਸ਼ਾਸਨ ਹਰਕਤ ਵਿੱਚ ਆਇਆ ਹੈ ਤੇ ਸਖਤੀ ਦੇ ਨਾਲ ਹੁਕਮ ਕਰ ਦਿੱਤੇ ਆ ਕਿ ਹੁਣ ਡਰਾਈਵਿੰਗ ਸਮੇਂ ਅਣਗਹਿਲੀ ਵਰਤਣ ਵਾਲੇ, ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਕਾਰਨ ਜਿਹੜੇ ਹਾਦਸੇ ਵਾਪਰਦੇ ਆ, ਉਸ ਵਿੱਚ ਕਿਸੇ ਵੀ ਤਰ੍ਹਾਂ ਦੀ ਸੜਕੀ ਨਿਯਮਾਂ ਦੀ ਉਲੰਘਣਾ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਅੱਜ ਡਿਪਟੀ ਕਮਿਸ਼ਨਰ ਨੇ ਇਸ ਸੰਬੰਧੀ ਟਰਾਂਸਪੋਰਟ ਵਿਭਾਗ ਤੇ ਪੁਲਿਸ ਨੂੰ ਸਖਤ ਹਦਾਇਤਾਂ ਕਰ ਦਿੱਤੀਆਂ ਕਿ ਜੋ ਵੀ ਕੋਈ ਉਲੰਘਣਾ ਕਰਦਾ, ਚਾਹੇ ਉਹ ਕੋਈ ਵੀ ਹੋਵੇ, ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਤੁਰੰਤ ਉਸ ਤੇ ਕਾਰਵਾਈ ਕੀਤੀ ਜਾਵੇ। Faridkot ਦੇ ਡਿਪਟੀ ਕਮਿਸ਼ਨਰ ਸ਼੍ਰੀ ਵਿਨੀਤ ਕੁਮਾਰ ਨੇ ਅੱਜ ਜਿਹੜਾ ਬਿਆਨ ਜਾਰੀ ਕੀਤਾ ਹੈ, ਉਸ ਦੇ ਵਿੱਚ ਜਿੱਥੇ ਸਪੀਡ ਦੱਸੀ ਗਈ ਹੈ ਕਿ ਕਿੰਨੀ ਰੱਖੀ ਜਾਣੀ ਆ ਸਪੀਡ, ਗਵਰਨਰ ਨੂੰ ਫੋਲੋ ਕਰਨ ਲਈ ਕਿਹਾ ਗਿਆ, ਸਪੀਡ ਫੋਲੋ ਕਰਨ ਲਈ ਕਿਹਾ ਗਿਆ ਕਿ ਕਿਹੜਾ ਵਾਹਨ ਕਿੰਨੀ ਸਪੀਡ ਰੱਖੂਗਾ, ਇਹ ਸਾਰੀ ਲਿਸਟ ਜਾਰੀ ਕੀਤੀ ਹੈ ਤੇ ਨਾਲ ਦੀ ਨਾਲ ਦੱਸਿਆ ਗਿਆ ਹੈ ਕਿ ਜਿਹੜੇ ਵਾਹਨ ਚਾਲਕ ਟ੍ਰੈਫਿਕ ਨਿਯਮਾਂ ਵਿੱਚ ਅਣਗਹਿਲੀ ਕਰਦੇ ਆ ਤੇ ਉਸੇ ਕਾਰਨ ਹੀ ਮੰਦਭਾਗੀਆਂ ਘਟਨਾਵਾਂ ਵਾਪਰਦੀਆਂ। ਉਹਨਾਂ ਕਿਹਾ ਕਿ ਵਾਹਨ ਚਲਾਉਣ ਸਮੇਂ ਜਿਹੜੀ ਸਪੀਡ ਲਿਮਟ ਰੱਖੀ ਗਈ ਆ, ਉਹ ਨਿਰਧਾਰਤ ਹੋਣੀ ਚਾਹੀਦੀ ਹੈ ਤੇ ਜੇ ਨਾ ਹੋਈ ਤਾਂ ਫਿਰ ਸਖਤ ਕਾਰਵਾਈ ਹੋਵੇਗੀ। ਜਿਹੜੀ ਲਿਸਟ ਜਾਰੀ ਕੀਤੀ ਗਈ ਹੈ, ਉਸ ਦੇ ਮੁਤਾਬਕ ਉਹਨਾਂ ਦੱਸਿਆ ਕਿ ਵੱਖ-ਵੱਖ ਵਹੀਕਲਾਂ ਦੀ ਸਪੀਡ ਲਿਮਟ ਇਹ ਹੋਵੇਗੀ ਕਿ ਜਿਹੜੇ ਯਾਤਰੀਆਂ ਦੇ ਲਈ ਵਹੀਕਲ ਵਰਤੇ ਜਾਂਦੇ ਆ ਅੱਠ ਸੀਟਾਂ ਵਾਲੇ, ਫੋਰ ਲੇਨ ਯਾਨੀ ਹਾਈਵੇ ਆ ਜਿਹੜਾ, ਉਸ ਤੇ ਸੌ ਦੀ ਸਪੀਡ ਤੇ ਚੱਲ ਸਕਦੇ ਆ। ਸ਼ਹਿਰੀ ਤੇ ਪੇਂਡੂ ਖੇਤਰ ਵਿੱਚ ਪੰਜਾਹ ਦੀ ਸਪੀਡ ਤੇ, ਸਕੂਲਾਂ ਦੇ ਨਜ਼ਦੀਕ ਪੱਚੀ ਦੀ ਸਪੀਡ ਤੇ ਤੇ ਹੋਰ ਰਸਤਿਆਂ ਤੇ ਪਚਵੰਜਾ ਦੀ ਸਪੀਡ ਉਹਨਾਂ ਨੂੰ ਰੱਖਣੀ ਲਾਜ਼ਮੀ ਹੋਵੇਗੀ ਤੇ ਜੇ ਵੱਧ ਕੀਤੀ ਤਾਂ ਫਿਰ ਕਾਰਵਾਈ ਹੋਵੇਗੀ। ਇਸ ਤੋਂ ਇਲਾਵਾ ਉਹਨਾਂ ਨੇ ਜਿਹੜੇ ਵੀ ਵਹੀਕਲ ਨੌ ਸੀਟਰ ਆ ਜਾਂ ਉਸ ਤੋਂ ਵੱਧ ਆ, ਨੌ ਸੀਟਾਂ ਵਾਲੇ ਆ ਜਾਂ ਉਸ ਤੋਂ ਵੀ ਵੱਧ ਆ, ਉਹਨਾਂ ਦੇ ਲਈ ਵੀ ਜਿਹੜੇ ਫੋਰ ਲੇਨ ਤੇ ਚੱਲਣ ਦੀ ਸਪੀਡ ਦੱਸੀ ਆ ਕਿ ਉਹ ਫੋਰ ਲੇਨ ਤੇ ਯਾਨੀ ਹਾਈਵੇ ਆ ਜਿਹੜਾ, ਉਹਦੇ ਤੇ ਪਝੱਤਰ ਦੀ ਸਪੀਡ ਤੇ ਚੱਲ ਸਕਦੇ ਆ। ਸ਼ਹਿਰੀ ਤੇ ਪੇਂਡੂ ਖੇਤਰ ਦੇ ਵਿੱਚ ਪੰਤਾਲੀ ਦੀ ਸਪੀਡ ਤੇ, ਸਕੂਲਾਂ ਦੇ ਨਜ਼ਦੀਕ ਪੱਚੀ ਦੀ ਸਪੀਡ ਤੇ ਤੇ ਪੰਤਾਲੀ ਦੀ ਸਪੀਡ ਜਿਹੜੀ ਹੈ ਉਹ ਬਾਕੀ ਰਸਤਿਆਂ ਤੇ ਉਹਨਾਂ ਦੀ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਜਿਹੜੇ ਸਮਾਨ ਲਿਜਾਣ ਵਾਲੇ ਵਹੀਕਲ ਆ, ਵਰਤੋਂ ਕਰਦੇ ਹਾਂ ਅਸੀਂ ਉਹਨਾਂ ਦੀ, ਉਹਦੇ ਵਿੱਚ ਵੀ ਫੋਰ ਲੇਨ ਤੇ ਹਾਈਵੇ ਤੇ ਸੱਤਰ ਦੀ ਸਪੀਡ ਹੋਣੀ ਚਾਹੀਦੀ ਹੈ, ਵੱਧ ਨਹੀਂ ਹੋਣੀ ਚਾਹੀਦੀ ਇਸ ਤੋਂ। ਸ਼ਹਿਰੀ ਖੇਤਰ ਵਿੱਚ ਜਾਂ ਪੇਂਡੂ ਖੇਤਰ ਦੇ ਵਿੱਚ ਇਹਨਾਂ ਦੀ ਸਪੀਡ ਪੰਤਾਲੀ ਤੋਂ ਵੱਧ ਨਹੀਂ ਹੋਣੀ ਚਾਹੀਦੀ। ਸਕੂਲਾਂ ਦੇ ਨਜ਼ਦੀਕ ਇਹ ਪੱਚੀ ਦੀ ਸਪੀਡ ਤੋਂ ਵੱਧ ਨਹੀਂ ਹੋਣੀ ਚਾਹੀਦੀ ਤੇ ਬਾਕੀ ਰਸਤਿਆਂ ਤੇ ਪੰਤਾਲੀ ਦੀ ਸਪੀਡ ਰੱਖਣੀ ਲਾਜ਼ਮੀ ਹੋਵੇਗੀ। ਇਸ ਤੋਂ ਵੱਧ ਕਰਨ ਵਾਲਿਆਂ ਤੇ ਐਕਸ਼ਨ ਹੋਵੇਗਾ।
ਉਹਨਾਂ ਦੱਸਿਆ ਕਿ ਜਿਹੜੇ ਦੋ ਪਹੀਏ ਵਾਹਨ ਆ, ਸਕੂਟਰ, ਮੋਟਰਸਾਈਕਲ ਆ, ਉਹਨਾਂ ਦੀ ਵੀ ਸਪੀਡ ਬਕਾਇਦਾ ਲਿਮਟ ਰੱਖੀ ਗਈ ਹੈ। ਫੋਰ ਲੇਨ ਤੇ ਹਾਈਵੇ ਤੇ ਉਹ ਸੱਠ ਦੀ ਸਪੀਡ ਤੇ ਜਾ ਸਕਦੇ ਆ। ਪੇਂਡੂ ਤੇ ਸ਼ਹਿਰੀ ਖੇਤਰ ਵਿੱਚ, ਆਮ ਖੇਤਰ ਜਿਹੜੇ, ਉਹਨਾਂ ਤੇ ਚਾਲੀ ਦੀ ਸਪੀਡ ਤੇ, ਸਕੂਲਾਂ ਦੇ ਨਜ਼ਦੀਕ ਪੱਚੀ ਦੀ ਸਪੀਡ ਤੇ ਤੇ ਹੋਰ ਰਸਤਿਆਂ ਤੇ ਚਾਲੀ ਦੀ ਸਪੀਡ ਤੇ ਜਾ ਸਕਦੇ ਆ। ਇਸ ਤੋਂ ਵੱਧ ਤੇ ਉਹਨਾਂ ਤੇ ਵੀ ਕਾਰਵਾਈ ਹੋ ਸਕਦੀ। ਤਿੰਨ ਪਹੀਆ ਵਾਹਨ ਆ ਜਿਹੜੇ, ਉਹ ਹਾਈਵੇ ਤੇ ਪੰਜਾਹ ਦੀ ਸਪੀਡ ਤੇ, ਸ਼ਹਿਰੀ ਪੇਂਡੂ ਖੇਤਰਾਂ ਦੇ ਵਿੱਚ ਚਾਲੀ ਦੀ ਸਪੀਡ ਤੇ ਤੇ ਸਕੂਲਾਂ ਦੇ ਨਜ਼ਦੀਕ ਪੱਚੀ ਦੀ ਸਪੀਡ ਤੇ ਜਾ ਸਕਦੇ ਆ। ਇਸ ਤੋਂ ਇਲਾਵਾ ਜਿਹੜੇ ਆਮ ਰਸਤੇ ਆ, ਉਹਨਾਂ ਤੇ ਉਹ ਚਾਲੀ ਦੀ ਸਪੀਡ ਰੱਖ ਸਕਦੇ ਆ ਤੇ ਇਸ ਤੋਂ ਵੱਧ ਨਹੀਂ ਜਾ ਸਕਦੇ। ਜਿਹੜੀਆਂ ਇਲੈਕਟ੍ਰੋਨਿਕ ਵਾਹਨ ਆ, ਜਿਹੜੀਆਂ ਬੈਟਰੀਆਂ ਦੇ ਨਾਲ ਚੱਲਦੇ ਆ, ਉਹਨਾਂ ਲਈ ਵੀ ਸਪੀਡ ਨਿਰਧਾਰਤ ਕੀਤੀ ਗਈ ਹੈ। ਉਹਨਾਂ ਦੇ ਵਿੱਚ ਫੋਰ ਲੇਨ ਤੇ ਹਾਈਵੇ ਤੇ ਉਹ ਪੰਜਾਹ ਤੋਂ ਉੱਪਰ ਨਹੀਂ ਜਾ ਸਕਦੇ, ਸ਼ਹਿਰੀ ਤੇ ਪੇਂਡੂ ਖੇਤਰਾਂ ਦੇ ਵਿੱਚ ਚਾਲੀ ਦੀ ਸਪੀਡ ਤੋਂ ਵੱਧ ਨਹੀਂ ਚਲਾ ਸਕਦੇ, ਸਕੂਲਾਂ ਦੇ ਨਜ਼ਦੀਕ ਪੱਚੀ ਦੀ ਸਪੀਡ ਤੋਂ ਵੱਧ ਨਹੀਂ ਚਲਾ ਸਕਦੇ ਤੇ ਬਾਕੀ ਰਸਤਿਆਂ ਤੇ ਚਾਲੀ ਦੀ ਸਪੀਡ ਤੋਂ ਵੱਧ ਉਹ ਨਹੀਂ ਸਪੀਡ ਕਰ ਸਕਦੇ। ਡਿਪਟੀ ਕਮਿਸ਼ਨਰ ਨੇ ਪੁਲਿਸ ਵਿਭਾਗ ਤੇ ਟਰਾਂਸਪੋਰਟ ਵਿਭਾਗ ਨੂੰ ਇਹ ਹਦਾਇਤ ਜਾਰੀ ਕੀਤੀ ਹੈ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਤੁਰੰਤ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ ਤਾਂ ਕਿ ਜਿਹੜੇ ਇਹ ਹਾਦਸੇ ਹੁੰਦੇ ਆ, ਉਹਨਾਂ ਤੋਂ ਬਚਿਆ ਜਾ ਸਕੇ। ਡਿਪਟੀ ਕਮਿਸ਼ਨਰ ਵਨੀਤ ਕੁਮਾਰ ਨੇ ਇਹ ਸਾਰੀਆਂ ਸੂਚੀਆਂ ਜਾਰੀ ਕਰਨ ਤੋਂ, ਸਪੀਡਾਂ ਦੀ ਸੂਚੀਆਂ ਜਾਰੀ ਕਰਨ ਤੋਂ ਬਾਅਦ ਇਹ ਵੀ ਐਲਾਨ ਕਰ ਦਿੱਤਾ ਕਿ ਹੁਣ ਬਹੁਤ ਜਲਦੀ ਜਿਹੜੀਆਂ ਟੀਮਾਂ ਬਣੀਆਂ ਹੋਈਆਂ, ਉਹਨਾਂ ਨੂੰ ਵੀ ਹਦਾਇਤ ਕੀਤੀ ਗਈ ਹੈ ਕਿ ਉਹ ਵੱਖ-ਵੱਖ ਰਸਤਿਆਂ ਤੇ ਖੜ੍ਹ ਕੇ, ਸੜਕਾਂ ਤੇ ਖੜ੍ਹ ਕੇ ਵਾਹਨਾਂ ਦੀ ਸਪੀਡ ਚੈੱਕ ਕਰਨ ਤੇ ਜਿਹੜੇ ਵੀ ਸਪੀਡ ਤੋਂ ਵੱਧ ਚੱਲਦੇ ਆ, ਉਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ। ਜਿਹੜੇ ਦੋ ਪਹੀਏ।